ਹੋਵੇਗਾ ਬਹੁਤ ਵੱਡਾ ਮੈਚ ਹੈ ਇਸ ਮੈਚ ਦਾ ਲੋਕਾਂ ਨੂੰ ਆਨੰਦ ਲੈਣ ਦਿਓ ਲੈ ਵੀ ਗੁਰਮੁਖਾਂ ਕਰਦੇ ਸਿਵਤ ਨੌਜਵਾਨੀ ਲਾਲ ਫਾਈਨਲ ਦੀ ਪਹਿਲੀ ਪੈ ਗਈ ਪਹਿਲੀ ਪੈ ਗਈ ਪਹਿਲੀ ਪੈ ਗਈ ਸ਼ਾਜੀ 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 ਫੈਜ਼ਾਦ ਅਲੀ ਕਬੱਡੀ ਪਾ ਰਿਹਾ ਹੈ ਚਾਰ ਬਾਵਾਵਾਂ ਦੇ ਬਲੀਪੁੱਤ ਨੇ ਲਓ ਸਾਹਮਣੇ ਸ਼ੀਲੂ ਦੁਨੀਆ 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 ਚਾਹੁੰਦੀ ਹੈ ਦੁਨੀਆ ਚਾਹੁੰਦੀ ਹੈ ਲਓ ਸਿਰੇ ਦਾ ਮੈਚ ਖੇਡਿਆ ਜਾਣਾ ਹੈ ਦੋਨੋਂ ਟੀਮਾਂ ਦੇ ਦਰਮਿਆਨ ਲਓ ਗੋਰਾ ਉਸਤਾਦ ਦਾ ਰਸਾਲੂ ਵਾਲਾ ਵਧ ਗਿਆ ਹੈ ਲਓ ਰੇਡ ਪਾਉਣ ਲਈ ਨੌਜਵਾਨ ਗੋਰਾ ਕਹਿੰਦੇ ਰਸਾਲੂ ਪਿੰਡ ਵਾਲਾ ਇਸ ਵੇਲੇ ਮੈਦਾਨ ਦੇ ਵਿੱਚ ਤਿਆਰ ਹੈ ਤਰਤੀਮਾ ਨੂੰ ਮੱਥਾ ਟੇਕਿਆ ਉਧਰ ਫਰਿਆਦ ਤਿਆਰ ਹੈ ਸ਼ਰਨਾ ਡੱਗ ਰਵਾਨੇ ਵਾਲਾ ਨਾਲ ਮਲੂਕ ਆ ਤੇ ਨਾਲ ਕਾਕਾ ਕਹਿੰਦੇ ਸ਼ਕਰਪਰੀਆ ਆ ਚਾਰ ਚੋਟੀ ਦੇ ਜਾਫੀ ਆ ਕਿ ਜਾਫੀ ਚਾਰ ਤੇ ਰੇਡਰ ਇੱਕ ਕਿਹੜਾ ਜਾਂਦਾ ਬਾਜੀ ਜਿੱਤ ਆ ਰਾਜੇ ਖੇਲੇ ਕਰਦੇ ਫਿੱਟ ਤੋ ਲਿਖ ਕੇ ਨਾਮ ਖਿਡਾਰੀ ਦਾ ਆ ਗਹਿਣਾ ਬਣ ਜੋ ਮਿੱਤਰਾਂ ਵੀ ਉਹਦੀ ਜ਼ਿੰਦਗੀ ਸਾਰੀ ਦਾ ਗਹਿਣਾ ਬਣ ਜੋ ਮਿੱਤਰਾਂ ਉਹਦੀ ਜ਼ਿੰਦਗੀ ਸਾਰੀ ਦਾ ਲਾ ਬੁਲਟ ਕਬੱਡੀ ਪਾ ਰਿਹਾ ਹੈ ਟੱਕਰ ਕੌਣ ਕੌਣ ਕਹਿੰਦਾ ਵੀ ਸ਼ੀਲੂ ਨਾਲ ਹੋ ਜਾ ਪਰ ਸਾਹਮਣੇ ਸਾਹਮਣੇ ਕੋਟਲੀ ਵਾਲਾ ਬੁਲਟ ਕੋਟਲੀ ਦਾ ਜੀਤ ਉਹ ਖੀਰਾਂ ਵਾਲੀਆ ਬੁੱਕ ਦਾ ਤੁਰ ਆਉਂਦਾ ਹੈ ਬੁੱਕ ਦਾ ਤੁਰ ਆਉਂਦਾ ਹੈ ਸ਼ੀਲੂ ਦੇ ਤਿੰਨ ਜੱਫੇ ਜਿਹੜੇ 21000 ਦਾ ਐਲਾਨ ਕਰ ਦਿੱਤਾ ਮੰਗੀ ਉਹਨਾਂ ਨੇ ਵੀ ਸ਼ੀਲੂ ਦੇ ਤਿੰਨ ਜੱਫੇ 21000 ਰੁਪਏ ਦਿੱਤਾ ਜਾਣਾ ਹੈ ਲਓ ਸਾਹਮਣੇ ਪੈਂਦੀ ਰੇਡ ਹੈ ਬੂਰੀਆ ਸੁਰਸੁਰ ਪੰਡ ਦਾ ਕਬੱਡੀ ਪਾ ਰਿਹਾ ਹੈ ਆ ਡੱਗੋ ਦਾ ਸ਼ਰਨਾ ਤਿਆਰ ਹੈ ਸ਼ਕਰਪੁਰੀਆ ਫਰਿਆਦ ਲਓ ਸਾਹਮਣੇ ਬੂਰੀਆ ਪੁਆਇੰਟ ਦਾ ਵਾਅਦਾ ਆਪਦੀ ਟੀਮ ਦੇ ਹਿੱਸੇ ਜੋੜਦਾ ਹੋਇਆ ਲਓ ਸਯਾਦ ਅਲੀ ਦੀ ਰੇਡ ਉਸਤਾਦਾਂ ਕਰੀ ਗੱਲ ਮੁੰਡੇ ਦੀ ਯਾਰਾਂ ਦੇ ਅੱਡੇ ਵੱਲੋਂ ਕਹਿੰਦੇ ਸ਼ੀਲੂ ਦੇ ਤਿੰਨ ਜੱਫਿਆਂ ਦਾ 21000 21000 ਦਿੱਤਾ ਜਾਣਾ ਆ ਖੇਡ ਕਬੱਡੀ ਦਾ ਉੱਡਣਾ ਸੱਪ ਸ਼ੀਲੂ ਉੱਡਣਾ ਸੱਪ ਤੇ ਸ਼ੀਲੂ ਦੇ ਦਰਮਿਆਨ ਖੜਕਾ ਦੜਕਾ ਉਹ ਚੰਡੀਗੜ੍ਹ ਵਾਲੇ ਆਉਂਦਾ ਨਯਾਰਾ ਦੁਨੀਆ ਖੁਸ਼ ਹੈ ਦੁਨੀਆ ਖੁਸ਼ ਹੈ ਅੱਧੀ ਰਾਤ ਹੋਈ ਹੋਈ ਹੈ ਪਰ ਚੰਡੀਗੜ੍ਹ ਵਾਲੇ ਖੁਸ਼ ਹੈ ਵੀ ਮੇਲਾ ਭਰਿਆ ਹੋਇਆ ਹੈ 21000 ਲੱਗਿਆ ਹੋਇਆ ਔਰ ਸਾਲੂ ਪਿੰਡ ਦਾ ਗੋਰਾ ਕਬੱਡੀ ਕੁਆਰਿਆ ਗੁਰਮਤ ਕਰਦੇ ਸਿੱਚ ਲਓ ਸਾਹਮਣੇ ਇਧਰ ਲੰਮੜ ਪਣਾਉਂਦੀਆਂ ਤੇ ਨਾਲ ਸਾਡਾ ਵੀਰ ਲਓ ਸਾਹਮਣੇ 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 ਆਹ ਲੱਗਦਾ ਜੋਰ ਬੱਲੇ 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 ਤੇਜੀ ਸਰਪੰਚ ਪਣਾਉਂਦੀਆਂ ਲੰਮੜ ਪਣਾਉਂਦੀਆਂ ਇਹਨਾਂ ਨੇ ਐਲਾਨ ਕਰਾਤਾ ਜਾਂਦਾ ਨੰਬਰ ਇਹਨਾਂ ਨੇ ਐਲਾਨ ਕਰਾਤਾ ਵੀ ਸ਼ੁੱਲੂ ਦੇ ਤਿੰਨ ਜੱਫੇ 5000 ਦੇ ਸ਼ੁੱਲੂ ਦੇ ਪੰਜ ਜੱਫੇ ਰਾਣੇ ਸਰਪੰਚ ਬੱਲੀਓ ਸਾਰੀ ਤਿੰਨ ਤਿੰਨ ਜੱਫੇ 5000 ਦੇ ਜੋਤ ਕੈਨੇਡਾ ਨੇ ਕਹਿਆ 10000 ਹੋਰ ਪਾਤਾ 22000 ਕਰ ਦਤਾ ਲੈ ਵੀ ਉਸਤਾ ਦਾ ਬੁਲਟ ਦੀ ਐ ਰੇਡ ਦੋ ਰੇਡਾਂ 1100 ਦੀਆਂ ਪੈਣਗੀਆਂ ਰਾਣੇ ਸਰਪੰਚ ਬੱਲੀਓ ਸ਼ਾਨਤ ਬਰੀਏ ਬੱਲੀਓ ਪੈਂਦੀ ਰੇਡ ਐ ਲਾਓ ਸਾਹਮਣੇ ਬੁਲਟ ਫੁੱਕ ਦਾ ਤੁਰਿਆਉਂਦਾ ਬੁਲਟ ਫੁੱਕ ਦਾ ਤੁਰਿਆਉਂਦਾ ਬੂਰੀਆ ਸਿਰਸੁਰ ਦਾ ਫਿਰ ਅਗਲੀ ਕਬੱਡੀ ਪਾਉਣ ਦੇ ਲਈ ਤਿਆਰ ਪਰ ਤਿਆਰ ਐ ਫਰਿਆਦ ਤਿਆਰ ਐ ਪਾਕਾ ਸ਼ਕਰਪੁਰੀਆ ਮਲੂਕ ਤੇ ਸ਼ਰਨਾ ਡੱਗੋ ਰਵਾਣੇ ਦਾ ਲਾਓ ਸ਼ਰਨਾ ਤੇ ਬੂਰੀਆ ਬੂਰੀਏ ਤੇ ਛਰਨਾ ਆਹ ਬੱਲੇ ਆਹ ਬੱਲੇ ਆਹ ਬੱਲੇ ਇੱਕ ਕਬੱਡੀ ਕਬੱਡੀ ਆਹ ਸਾਹਮਣੇ ਬੂਰੀਆ ਨੇ ਤਿੰਨ ਜਫਿਆਂ ਦਾ 5000 ਜਿੰਦਰ ਵੱਲੋਂ ਤੇ 5000 ਸਾਡਾ ਵੀਰ ਸ਼ੇਂਦਰਪਾਲ 10000 ਹੋਰ ਹੋ ਗਿਆ 32000 ਰੁਪਇਆ ਸ਼ਿਲੂ ਜੇਕਰ ਤਿੰਨ ਜਫੇ ਲਾਉਂਦਾ ਤੇ 32000 ਦਿੱਤਾ ਜਾਣਾ ਆਹ ਜੀਤ ਕੋਟਲੀ ਦੇ ਸ਼ਹੀਦ ਰਵੀ ਉਸਤਾਦ ਆ 5 ਇਧਰੋਂ ਗਰਿਆ ਹੋਇਆ 5000 ਇਧਰ ਉਗ ਰਿਹਾ ਹੈ ਸੁਰੇ ਦਾ 37 ਹੋ ਗਿਆ ਹੈ 37 ਹੋ ਗਿਆ ਹੈ 5000 ਲੰਮੜ ਭੌਂਜੀਆਂ ਵਾਲਾ ਤੇ ਸੁੱਖਾ ਤੋਗਾ ਵਾਲਾ ਉਹਨਾਂ ਨੇ ਪਾਤਾ 42000 ਹੋ ਗਿਆ ਹੈ 42 42 42 ਹੋ ਗਿਆ ਆ ਗੋਰਾ ਨੂੰ ਫਾਲੂ ਵਾਲਾ ਕਬੱਡੀ ਪਾਉਣ ਦੇ ਲਈ ਵਧਿਆ ਹੋਇਆ ਪੈਂਦੀ ਰੇਡ ਹੈ ਵਾਧੇ ਕਰਮ ਨੇ ਓ ਬੱਲੇ ਬੱਲੇ ਹੇ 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 ਰੁਰਾ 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 ਓਏ ਗੱਬਰੂਆ ਰੁਰਾ ਓਏ ਗੱਬਰੂਆ ਲਾਓ ਸਾਹਮਣੇ ਹਜ ਮਿੰਦਰ ਵੀਰ ਓ ਚੰਡੀਗੜ੍ਹ ਵਾਲੇ ਆਉਂਦਾ ਨਜ਼ਾਰਾ ਮਿੰਦਰ ਇੰਗਲੈਂਡ ਕਹਿੰਦਾ ਛਰਨੇ ਦੇ ਤਿੰਨ ਜਫੇ 5500 ਦੇ ਹੋਣਗੇ ਛਰਨੇ ਦੇ ਤਿੰਨ ਜਫੇ ਵੋਲਟ ਦੀ 1100 ਵਾਲੀ ਦੂਜੀ ਪੈਨ ਲੱਗੀ ਹੈ ਦੂਜੀ ਪੈਨ ਲੱਗੀ ਹੈ ਰਾਣੀ ਸਰਪੰਚ ਬੱਲੀਓ ਲੱਗੇ ਹੋਏ ਨੇ ਪੈਂਦੀ ਰੇਡ ਹੈ ਸ਼ੀਲੂ ਕੋਟਰੀ ਦਾ ਜੀਤ ਹੈ ਇਹ ਸਾਹਮਣੇ ਇਹ ਸਾਹਮਣੇ ਇਹ ਬੱਲੇ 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 ਇਹ ਕਬੱਡੀ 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 ਆਹ ਸਾਹਮਣੇ ਸਿਰਾ ਸਿਰਾ ਹੋਇਆ ਪਿਆ ਸੈਣੀ ਮਾਦਰੇ ਦੇ ਵਿੱਚ ਸਿਰਾ ਲੱਗਿਆ ਪਿਆ ਰੋਲ ਬੂਰੀਏ ਦੀ ਯਾਰਾਂ ਦੇ ਅੱਡੇ ਵਾਲੇ ਦਾ ਬਹੁਤ-ਬਹੁਤ ਧੰਨਵਾਦ ਹਨ ਵੱਲ 1000 ਰੁਪਏ ਫਿਰ ਇਨਾਮ ਕਰ ਦਿੱਤਾ ਗਿਆ ਆਹ ਬੂਰੀਆ ਸ਼ੇਰਪਿੰਡ ਵਾਲਾ ਪਹਿਲੇ ਇੰਗਲੈਂਡ ਦੇ ਵਿੱਚ ਚਰਚਾ ਚ ਰਿਹਾ ਫਿਰ ਕੈਨੇਡਾ ਚ ਆ ਕੇ ਵੈਨਕੂਵਰ ਕਬੱਡੀ ਕਲੱਬ ਲਈ ਖੇਡਿਆ ਖਿਡਾਰੀ ਆ ਨੌਜਵਾਨ ਬੂਰੀਆ ਸ਼ੇਰਪਿੰਡ ਵਾਲਾ ਪਰ ਡੱਗੋ ਰਮਾਣੇ ਦਾ ਸ਼ਰਮਾ ਡੈਨੀ ਡਿੜਵੇ ਵਾਲਾ ਨਹੀਂ ਮੰਨਦਾ ਐਲਾਨ ਕਰ ਦੋ ਤਾਂ ਵੀ ਪੁਆਇੰਟ ਧਾਵੀ ਨੇ ਆਪਣੀ ਟੀਮ ਦੇ ਹਿੱਸੇ ਕਰ ਦਿੱਤਾ 1000 ਬੂਰੀਏ ਸੁਰਸਰ ਦੇ ਲਈ ਛੋਟ ਕੈਨੇਡਾ ਵੀਰ ਸਾਡੇ ਵੱਲੋਂ ਪੁੱਜੇ ਆ ਲਵੀ ਪਿੰਦੇ ਇੱਕ ਵਾਰ ਫਿਰ ਦੱਸਦੀ ਲਓ ਖੇਡ ਦੇ ਮੈਦਾਨ ਦੇ ਵਿੱਚ ਸ਼ਹਿਜਾਨ ਅਲੀ ਕਬੱਡੀ ਦਾ ਉਹ ਜੜਾ ਧੋੜਾ ਫੱਦ ਗਿਆ ਮੇਰੇ ਵੀਰੋ ਸ਼ੀਲੂ ਤਿਆਰ ਹੈ ਫੁਰਨੀ ਦਾ ਜੀਤ ਹੈ ਆ ਬਜਕਾਰ ਟੱਚ ਕੀਤਾ ਤੂੰ ਸਾਹਮਣੇ ਅੰਕ ਸ਼ਾਜੀ ਨੇ ਜੋੜ ਦਿੱਤਾ ਅਗਲੀ ਗੋਰੀ ਦੀ ਉਸਤਾਦਾ ਇਹ ਬੁਲਟਾਂ ਵਾਲੀਆਂ ਪੈਂਦੀਆਂ ਨੇ ਬੁਲਟਾਂ ਵਾਲੀਆਂ ਪੈਂਦੀਆਂ ਨੇ ਵਾਕਈ ਕਹਿੰਦੇ ਵੀ ਬੁਲਟਾਂ ਵਾਲੀਆਂ ਪਾ ਰਹੀਆਂ ਨੇ ਗੋਰਾ ਰਸਾਲੂ ਪਿੰਡ ਵਾਲਾ ਆ ਮੁੰਡਾ ਵੀ ਅਸੀ ਇਹਦੇ ਵਿੱਚ ਐਨ ਸਿਰਾਂ ਲਾਉਂਦਾ ਹੈ ਇਹ ਨੌਜਵਾਨ ਦੇ ਪੱਟਾਂ ਦੇ ਦਰਸ਼ਨ ਕਰਕੇ ਐਨ ਧੁਖਾਂ ਲੱਥਦੀ ਹੈ ਐਨ 12 ਵਜੇ ਹੋਏ ਐ ਮੁੰਡੇ ਦਾ ਸਰੀਰ ਮੁੜਕੋ ਮੁੜਕੀ ਹੋਇਆ ਪਿਆ ਕਿ ਮੁੜਕੋ ਮੁੜਕੀ ਹੋ ਗਿਆ ਮਿੱਤਰੋ ਜੋਰ ਚ ਉਬਰਾਂ ਦਾ ਆਹ ਕੰਡਾ ਵੀ ਨਹੀਂ ਚੁਬਦਾ ਜਿਸਮ ਘਟੋਰ ਚ ਉਬਰਾਂ ਦਾ ਕਿ ਚੜਦੀ ਉਮਰ ਦਾ ਗਰਮ ਖੂਨ ਲਲਕਾਰੇ ਤਾਂ ਵੱਜਦੇ ਔਰ ਰਾਜੇ ਖੇਲੇ ਮਰਦ ਮਦਾਨੋਂ ਡਰ ਕੇ ਨਹੀਂ ਭੱਜਦੇ ਬਾਕੀ ਤਾਂ ਕਾਹਰ ਚੋਬਰਾਂ ਨੇ ਜੋ ਫੌਜ ਕਲੇ ਨੂੰ ਢਾਉਂਦੇ ਆ ਵਾਲ ਰਾਜੇ ਖੇਲੇ ਦੀ ਸਿੱਧੀ ਧੂਪਾਂ ਦੇ ਕੌਡੀ ਫਰਿਆਦ ਦੇ ਤੇਜੀ ਸਰਪੰਚ ਬਣਾਉਂਦੀਆ ਗੇਂਦਾ ਨੰਬਰ ਕਹਿੰਦੇ ਆ ਵੀ ਫਰਿਆਦ ਦੇ ਹੱਥ ਵਿੱਚ ਜਖੇ 5000 ਦੇ ਟੱਕਰ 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 ਓ ਬੱਲੇ ਬੱਲੇ ਓ ਚੰਡੀਗੜ੍ਹ ਵਾਲਿਓ ਜਿੰਦਰੀ ਇੰਗਲੈਂਡ ਵੱਲੋਂ ਸ਼ਾਕਰਪੁਰ ਦਾ ਹਰੇਕ ਜਫਾ ਪੰਨੋ ਸਾਹਿਰੇ ਇੱਕ ਜਫਾ 2100 ਦਾ ਹਰੇਕ ਜਫਾ 2100 ਦਾ ਆਓ ਸਾਹਮਣੇ ਬੂਰੀਏ ਦੀ ਰੇਡ ਤੇ ਸਾਹਮਣੇ ਸਾਹਮਣੇ ਕੀਤੀ ਹੋਈ ਮੀਲ ਪੁਆਇੰਟ ਬੂਰੀਆ ਸਿਸਰ ਆਪਦੀ ਟੀਮ ਦੇ ਹਿੱਸੇ ਵਿੱਚ ਸ਼ੋਰ ਚੁਕਾ ਇੱਕ ਤਕੜਾ ਪੁਆਇੰਟ ਜੋੜ ਚੁਕਾਨ ਜਾਂ ਵੀ ਅਸਲ ਕਰ ਗਿਆ ਪੂਰੀ ਦੀਆਂ 3 ਰੇਡਾਂ 5000 ਸ਼ੰਦਰਪਾਲ ਸਾਡਾ ਵੀਰ ਕਹਿੰਦਾ ਜੋਰ ਬਹੁਤ ਆਇਆ ਹੋਇਆ ਆ ਸ਼ੰਦਰਪਾਲ ਵੱਲੋਂ ਬੁਰੀਏ ਦੀਆਂ 3 ਰੇਡਾਂ ਦੇ 5000 ਖੇਡ ਕਬੱਡੀ ਦਾ ਔੜਣਾ ਸੱਪ ਸ਼ਹੀਆਦ ਅਲੀ ਕਬੱਡੀ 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 ਆ ਕਬੱਡੀ ਕਬੱਡੀ ਕਰਦਾ ਹੋਇਆ ਵਧਿਆ ਹੋਇਆ ਮੈਦਾਨ ਦੇ ਵਿੱਚ ਕੋਟੜੀ ਪਿੰਡ ਦੇ ਜੀਤ ਨੂੰ ਹਿੱਕ ਦੇ ਵਿੱਚ ਟੱਚ ਕਰਕੇ ਭੱਜ ਤੁਰਿਆ ਕਿ ਬੈਲੀ ਭੱਜ ਤੁਰਿਆ ਹੱਥ ਲਾ ਕੇ ਜੀਤੇ ਮਾਰਨ ਨਾਲ ਪੰਗਾ ਪਾ ਕੇ ਰਾਜ ਮੈਚ ਵੱਡਾ ਜਿਹੜਾ ਪਹਿਲਾ ਨੰਬਰ ਹੋਲਡ ਕੀਤਾ ਗਿਆ ਆਇਆ ਹੈ ਟੈਕਨੀਕਲ ਕਮੇਟੀ ਪਲੀਜ਼ ਜਲਦੀ ਨਾਲ ਰਿਜ਼ਲਟ ਦਿਓ ਸਾਨੂੰ ਪਹਿਲਾ ਪੁਆਇੰਟ ਜਿਹੜਾ ਹੋਇਆ ਜਿਹੜਾ ਪੁਆਇੰਟ ਹੋਲਡ ਹੈ ਉਹਦਾ ਰਿਵਿਊ ਚੈੱਕ ਕਰ ਲਿਓ ਜੀ ਜਲਦੀ ਹੋਲਡ ਵਾਲੇ ਪੁਆਇੰਟ ਦਾ ਰਿਵਿਊ ਜਲਦੀ ਨਾਲ ਚੈੱਕ ਕਰ ਲਿਓ ਲਓ ਸਾਹਮਣੇ ਗੋਰਾ ਰਸਾਲੂ ਵਾਲਾ ਆਓ ਸਾਹਮਣੇ ਬੱਜ ਗਿਆ ਕਬੱਡੀ ਪਾਉਣ ਦੇ ਲਈ ਡੱਗੋ ਵਾਲਿਆ ਡੱਗੋ ڪرੰਟ ਗਬਰੂਆ ਲੈ ਵੀ ਫਰਿਆਦ ਡੱਗੋ ਵਾਲਾ ਗੋਰਾ ਡੱਗੋ ਵਾਲਾ ਇਹ ਬੱਲੇ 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 ਆਓ ਸਾਹਮਣੇ ਉਧਰ ਤੇ ਗੋਰਾ ਗੋਰਾ ਪੰਜ ਵਾਰ ਪਾਉਂਦਾ ਹੈ ਇਧਰ ਸਾਇਆਦ ਸਿਰਾਂ ਕਰਾਉਂਦਾ ਹੈ ਮੈਚ ਸਿਰੇ ਦਾ ਮੇਰੇ ਵੀਰੋ ਮੈਚ ਸਿਰੇ ਦਾ ਯਾਰਾਂ ਦੇ ਅੱਡੇ ਦਾ ਬਹੁਤ-ਬਹੁਤ ਧੰਨਵਾਦ ਹੈ ਜਨ ਵੱਲੋਂ 21000 ਰੁਪਏ ਸ਼ਿਲੂ ਦੇ ਤਿੰਨ ਜੱਫਿਆਂ ਦਾ ਲੱਗਿਆ ਹੋਇਆ ਹੈ ਕੁੱਲ ਟੋਟਲ ਜਿਹੜਾ 42000 ਰੁਪਏ ਲੱਗਿਆ ਹੋਇਆ ਹੈ ਜੇਕਰ ਸ਼ਿਲੂ ਬਾਹੂ ਆ ਪਰ ਪਰ ਅੱਜ ਦੇ ਕੱਪ ਤੇ ਤਿੰਨ ਜੱਫੇ ਲਾਉਂਦਾ ਹੈ ਤੇ 42000 ਦਿੱਤਾ ਜਾਣਾ ਆ ਹਰਮਨ ਬੁਲਟ ਤਸਵੀਰਮ ਤਰਸੇਮ ਪੰਡਾਰ ਦਾ ਪੋਤਰਾ ਕਬੱਡੀ ਪਾ ਰਿਹਾ ਹੈ ਉਹ ਪੰਡਾਰ ਪਰਿਵਾਰ ਦਾ ਨੌਜਵਾਨ ਹਰਮਨ ਬੁਲਟ ਵੀ ਕਹਿੰਦੇ ਛਾਇਆ ਨਿੱਕਾ ਕਾਦਾ ਪਰ ਤਿੱਖਾ ਬਹੁਤ ਹੈ ਦੁਨੀਆ ਦੇ ਵਿੱਚ ਨਾਂ ਕਮਾਇਆ ਹੋਇਆ ਹੈ ਕੈਨੇਡਾ ਦੇ ਵਿੱਚ ਵੱਡੀ ਡਿਮਾਂਡ ਦਾ ਖਿਡਾਰੀ ਦੀ ਅਗਲੀ ਰੇਡ ਪਾਉਣ ਲਈ ਨੌਜਵਾਨ ਤਿਆਰ ਹੈ ਪਰ ਉਤੋਂ ਪਹਿਲਾਂ ਭਾਈ ਬਾਹਰੋਂ ਕੋਈ ਸਪਰੇਅ ਨਾ ਲਾਓ ਜੇ ਸਪਰੇਅ ਨਹੀਂ ਲੱਗੀ ਹੋਈ ਫਿਰ ਫਿਰ ਕੋਈ ਇਤਰਾਜ਼ ਨਹੀਂ ਹੋਣਾ ਚਾਹੀਦਾ ਇਹ ਸਾਡੀ ਬੇਨਤੀ ਨੂੰ ਮੰਨਿਓ ਮੇਰਾ ਖਿਆਲ ਹੈ ਬਾਹਰੋਂ ਕੋਈ ਅੱਧਾ ਸ਼ਰਤ ਨਹੀਂ ਹੋ ਰਹੀ ਤੇ ਗਰਾਊਂਡ ਜਿਹੜਾ ਆਪਾਂ ਬਿਲਕੁਲ ਖਾਲੀ ਰੱਖਣਾ ਗਰਾਊਂਡ ਬਿਲਕੁਲ ਖਾਲੀ ਰੱਖਣਾ ਹੈ ਅੱਜ ਦੇ ਇਸ ਕਬੱਡੀ ਕੱਪ ਦਾ ਪਹਿਲਾ ਪ੍ਰਾਈਜ਼ 1 ਲੱਖ ਦੂਜਾ 75 ਹਜ਼ਾਰ ਤੇ ਜਿਹੜੇ ਬੈਸਟ ਬੰਦਿਆਂ ਨੂੰ ਬੁਲਟ ਮੋਟਰਸਾਈਕਲ ਦੇਤੇ ਜਾਣੇ ਹੈ ਹਰਜੀਤ ਪ੍ਰਧਾਨ ਜੁਝਾਰ ਸਰਪੰਚ ਦਾ ਤੇ ਪਪਰਾਲੇ ਵਾਲੇ ਸਾਡੇ ਵੀਰ ਜੀ ਤੇ ਕਹਿੰਦੇ ਮਾਮੇ ਦੇ ਬੇਟੇ ਉਹਨਾਂ ਨੇ 1 ਲੱਖ ਰੁਪਇਆ ਪੁਜਦਾ ਕੀਤਾ ਅਸੀਂ ਪਪਰਾਲੇ ਵਾਲੇ ਵੀਰਾਂ ਦਾ ਗਰ ਪ੍ਰੇਤ ਤੇ ਯੂਐਸਏ ਵੱਲੋਂ 51000 ਦਿੱਤਾ ਗਿਆ ਆਹ ਨੌਜਵਾਨ ਪੂਰੀਆ ਸ਼ੇਸ਼ਰਪਿੰਡ ਵਾਲਾ ਹਰਿਆਣੇ ਦਾ ਸ਼ੋਹਰਾ ਇੰਦਰਪਾਲ ਦਾ ਕਹਿੰਦੇ ਚੰਡਿਆ ਹੋਇਆ ਖਿਡਾਰੀ ਆ ਕਬੱਡੀ ਕਬੱਡੀ ਕਰਦਾ ਹੋਇਆ ਇੱਕ ਤਕੜਾ ਪੁਆਇੰਟ ਜੋੜ ਗਿਆ ਲੈ ਵੀ ਗੁਰਮਖਾ ਸ਼ਹਜਾਦ ਆ ਗਿਆ ਲਓ ਸ਼ਹਜਾਦ ਵੱਧ ਵੱਧ ਕੇ ਵੱਧ ਵੱਧ ਕੇ ਵੱਧ ਵੱਧ ਕੇ ਪੈ ਰਹੀਆਂ ਮੇਰੇ ਵੀਰੋ ਕੌਣ ਬੁਲਟ ਦੀ ਕਿੱਕ ਮਾਰੂਗਾ ਇਹਦੇ ਸਮਾਂ ਦੱਸੂਗਾ ਇਹਦੇ ਸਮਾਂ ਦੱਸੂਗਾ ਸ਼ਹਜਾਦ ਅਲੀ ਜੀ ਰੇਡ ਹੈ ਲੈ ਵੀ ਹਰਿਆਣੇ ਵਾਲਿਆ ਸ਼ਿੱਲੂਆ ਦੁਨੀਆ ਟੱਕਰ ਚੋਂਦੀ ਹੈ ਦੁਨੀਆ ਟੱਕਰ ਚੋਂਦੀ ਹੈ ਬਖੰਡੇ ਵਾਲਿਆ ਕਾਡੋ ਗਰੰਟਾ ਕਾਡੋ ਗਰੰਟਾ ਕਾਡੋ ਗਰੰਟਾ ਕਾਡੋ ਗਰੰਟਾ ਇਹ ਸ਼ਾਇਦ ਤੇ ਜੀਤ ਉਹ ਮਾਰਦਾ ਸ਼ਾਲਾ ਉਹ ਮਾਰਦਾ ਸ਼ਾਲਾ ਜਿਹੜੇ ਜਿਹੜੇ ਸ਼ਾਜੀ ਨੂੰ ਪਿਆਰ ਕਰਦੇ ਆ ਇੱਕ ਵਾਰ ਰਲਕਾਰਾ ਜ਼ੋਰਦਾਰ ਆ ਦੁਨੀਆ ਖੁਸ਼ ਹੈ ਅੱਜ ਦੁਨੀਆ ਖੁਸ਼ ਹੈ ਦੁਨੀਆ ਖੁਸ਼ ਹੈ ਸੈਣੀ ਅੱਜ ਮਾਜਰੇ ਦੇ ਵਿੱਚੋਂ ਕਬੱਡੀ ਦਾ ਸਿਰਰਾ ਹੋਇਆ ਪਿਆ ਹੈ ਸੈਣੀ ਮਾਜਰੇ ਦੇ ਵਿੱਚ ਕਬੱਡੀ ਦਾ ਸਿਰਰਾ ਹੋਇਆ ਪਿਆ ਲਓ ਸਾਹਮਣੇ ਤੇਜੀ ਸਰਪੰਚ ਸਾਡਾ ਵੀਰ ਹੈ ਵਿੰਦੇ ਨੰਬਰਦਾਰ ਦਾ ਧੰਨਵਾਦ ਹੈ ਗੋਰਾ ਰਸਾਲੂ ਵਾਲਾ ਗੋਰਾ ਰਸਾਲੂ ਵਾਲਾ ਸ਼ਕਰਪੁਰੀਆ ਫਰਿਆਦ ਹੱਲੀ ਹੱਲਾ ਹੂ ਦਾ ਆਵਾਜ਼ ਆਵੇ ਜਿਹੜਾ ਕੁੱਲੀ ਨਹੀਂ ਫਕੀਰ ਦੀ ਵਿੱਚੋਂ ਪਰ ਮਖਾ ਜਿਹੜਾ ਇੱਕ ਰਿਵਿਊ ਦੇ ਮੰਗ ਕੀਤੀ ਗਈ ਸੀ ਉਹ ਪੁਆਇੰਟ ਜਿਹੜਾ ਰੇਡਰ ਨੂੰ ਦਿੱਤਾ ਗਿਆ ਪਹਿਲਾ ਜਿਹੜਾ ਰਿਵਿਊ ਸੀ ਉਹ ਪੁਆਇੰਟ ਧਾਵੀ ਨੂੰ ਦਿੱਤਾ ਗਿਆ ਹੁਣ ਤੱਕ ਦੋਨਾਂ ਪਾਸੇ ਕੋਈ ਜਫਾ ਨਹੀਂ ਲੱਗਿਆ ਬਿਲਕੁਲ ਜਿਹੜਾ ਨੌਨ ਸਟਾਪ ਇਸ ਟਾਈਮ ਦੋਨੋਂ ਟੀਮਾਂ ਦੇ ਖਿਡਾਰੀ ਚੱਲੇ ਆ ਰਿਵਿਊ ਦੀ ਮੰਗ ਹੋਈ ਆ ਫਰਿਆਦ ਪਲੀਜ਼ ਆਪਾਂ ਹੁਣ ਮਲੂਕ ਮੈਚ ਚੱਲਣ ਦਈਏ ਤੁਸੀਂ ਮੰਗ ਕੀਤੀ ਆ ਰਿਵਿਊ ਚੈੱਕ ਕੀਤਾ ਗਿਆ ਔਰ ਰਿਜ਼ਲਟ ਤੁਹਾਨੂੰ ਕਲੀਅਰ ਕਰ ਦਿੱਤਾ ਗਿਆ ਇਹ ਜਰੂਰ ਆਪਾਂ ਸਾਰਿਆਂ ਨੇ ਬੇਨਤੀ ਨੂੰ ਪ੍ਰਦਾਨ ਕਰਨਾ ਹੈ ਹੁਣ ਮੈਚ ਨੂੰ ਨਾ ਰੋਕੋ ਮੈਚ ਚੋਟੀ ਦਾ ਵੱਡਾ ਮੈਚ ਆ ਮੇਰੇ ਵੀਰੋ ਹੁਸਿਆਣੀ ਮਾਦਰੇ ਦੇ ਕੱਪ ਦਾ ਸੁਰਾ ਲੱਗਿਆ ਪਿਆ ਅੱਜ ਖੇਡ ਕਬੱਡੀ ਦਾ ਅੱਜ ਹੁਸਿਆਣੀ ਮਾਦਰੇ ਵਾਲੇ ਨੇ ਸਾਰੇ ਹੀ ਸੱਦ ਲਿਆ ਸਾਰੇ ਹੀ ਸੱਦ ਲਿਆ ਚੋਟੀ ਦਾ ਮੈਚ ਆ ਮੇਰੇ ਵੀਰੋ ਯਾਰੀ ਸੰਗ ਦਾ ਪਲੀਜ਼ ਰੈਫਰੀਆਂ ਤੋਂ ਕੋਈ ਪ੍ਰੈਸ਼ਰ ਨਾ ਬਣਾਓ ਮੇਰੀ ਬੇਨਤੀ ਹੈ ਵੀ ਪਲੀਜ਼ ਰੈਫਰੀਆਂ ਤੇ ਕੋਈ ਪ੍ਰੈਸ਼ਰ ਨਾ ਬਣਾਓ ਜਿਹੜਾ ਰਿਜ਼ਲਟ ਹੈ ਉਹ ਆਪਣੇ ਕਲੀਅਰ ਕਰ ਦਿੱਤਾ ਹੈ ਹੁਣ ਮੈਚ ਨੂੰ ਆਪਾਂ ਕੰਟੀਨਿਊ ਰੱਖੀਏ ਇਹ ਪ੍ਰਧਾਨ ਸਾਹਿਬ ਵੱਲੋਂ ਬਾਰ ਬਾਰ ਬੇਨਤੀ ਹੈ ਹੁਣ ਆਪਾਂ ਮੈਚ ਨਾ ਰੋਕੀਏ ਇਹ ਬੇਨਤੀਆਂ ਦੋਨੋਂ ਟੀਮਾਂ ਦੇ ਖਿਡਾਰੀਆਂ ਨੂੰ ਬਾਅਦ ਚੋਟੀ ਦਾ ਮੈਚ ਹੈ ਲੋਕੀ ਮੈਚ ਦਾ ਆਨੰਦ ਮਾਰਦੇ ਆ 27 ਜਨਵਰੀ ਮਨਾਣੇ ਅਤੇ ਰੁੜਕੀ ਖਾਨ ਦੇ ਕਬੱਡੀ ਕੱਪ ਦੀ ਹੈ ਜਿੱਥੇ ਬੈਸਟਨ ਨੂੰ ਨਿਊ ਹਾਲੈਂਡ ਦਿੱਤੇ ਜਾ ਰਹੇ ਹੈ ਪਹਿਲਾ ਪ੍ਰਾਈਜ਼ 3 ਲੱਖ ਦੇ ਦੂਜਾ 2.5 ਲੱਖ 1 ਤੇ 2 ਫਰਵਰੀ ਜੰਡਪੁਰ ਦੇ ਵਿੱਚ ਨਿਊ ਹਾਲੈਂਡ ਦਿੱਤੇ ਜਾ ਰਹੇ ਹੈ ਉੱਥੇ ਕਹਿੰਦੇ ਪਹਿਲਾ ਪ੍ਰਾਈਜ਼ 3 ਲੱਖ ਕਦੇ ਦੂਜਾ ਪੜਾ 2.5 ਲੱਖ ਹਰਪ੍ਰੀਤ ਪੀਤਾ ਜੰਡਵਰੀਆ ਪੁੱਜ ਲਾਓ ਸਿਰਾ ਹੁਣਾ ਰਾਣਾ ਸਰਪੰਚ ਕਹਿੰਦਾ ਬੋਲਟ ਦੀਆਂ ਦੋ 1100 ਦੀਆਂ 1100 ਦੀਆਂ ਹੋੜ ਗਿਆ ਸ਼ੀਲੂ ਹੁਲਟਾ ਲਾਓ ਸਾਹਮਣੇ ਲੈ ਵੀ ਬੂਟੇ ਵਾਲਿਆ ਆ ਜਾ ਮੈਗਦੇ ਦਾ ਵੀਰ ਦੀਪ ਪਤੀੜਾ ਦੰਗਲ ਸੈਣੀ ਮਾਜਰਾ ਇਹਨਾਂ ਵੀਰਾਂ ਦੀ ਸਪਾਂਸਰਟੀਮਾ ਸ਼ੁਕਰਪੁਰ ਇਹਨਾਂ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਆ ਸ਼ੰਕਰਪਰੀਆ ਨੌਜਵਾਨ ਮੈਦਾਨ ਦੇ ਵਿੱਚ ਇਸ ਸਮੇ ਚੜ੍ਹਦੀ ਬਰੇਸਾਂ ਤੇ ਮੁੱਛਫੁੱਟ ਗੱਭਰੂ ਆ ਨੌਜਵਾਨ ਕਬੱਡੀ ਪਾ ਰਿਹਾ ਬੂਰੀਆ ਸ਼ੀਸ਼ਰ ਵਾਲਾ ਫਰਿਆਦ ਟੱਕਰ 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 ਮੇਰੇ ਮਿੱਤਰੋ ਇਹ ਦੂ ਦਾ ਆਵਾਜ਼ ਆਵੇ ਕੁੱਲੀ ਨਾ ਫਕੀਰ ਦੀ ਵਿੱਚੋਂ ਕੁੱਲੀ ਨਾ ਫਕੀਰ ਦੀ ਵਿੱਚੋਂ ਲੈ ਵੀ ਹਰਿਆਣੇ ਆਲਾ 20000 ਦੀ ਗੱਲ ਪੁੱਜੀ ਹੋਈ ਆ ਉਹ ਤਿੰਨ ਹਫਤਿਆਂ ਤੇ 20000 ਦੀ ਗੱਲ ਪੁੱਜੀ ਹੋਈ ਹੈ ਕਿੰਨਾ ਕਹਿੰਦਾ ਸਾਡਾ ਵੀਰ ਲੰਬੜ ਤੇਜੀ ਸਰਪੰਚ ਕਹਿੰਦਾ ਸ਼ਾਜੀ ਵੀ ਆ ਤਿੰਨ ਰੇਡਾਂ ਹੋ 5000 ਦੀਆਂ ਹੋ 5000 ਦੀ ਪਹਿਲੀ ਪੈ ਗਈ ਮੇਰੇ ਵੀਰੋ ਉਧਰ ਬੁਰੀਏ ਸ਼ਿਸ਼ਰ ਤੇ ਸ਼ੇਂਦਰਪਾਲ ਵੱਲੋਂ 5000 ਲੱਗਿਆ ਹੋਇਆ ਹੈ ਇੱਕ ਰੇਡ ਬਾਕੀ ਹੈ ਪਰ ਮੁੰਡਾ ਕਹਿੰਦੇ ਗੋਰਾ ਰਸਾਲੂ ਵਾਲਾ ਵੀ ਅੱਜ ਸਿਰਾਂ ਕਰਾਈ ਜਾਂਦਾ ਹੈ ਅੱਜ ਕਿਹੜਾ ਜਾਫੀ ਭਾਗਾ ਵਾਲਾ ਹੋਵੇਗਾ ਜਿਹੜਾ ਇੱਕ ਅੱਧਾ ਜਫਾ ਲਾ ਕੇ ਵਸ ਬਣੇਗਾ ਆਹ ਵੇਖਦਾ ਨੌਜਵਾਨ ਗੋਰਾ ਰਸਾਲੂ ਪਿੰਡ ਵਾਲਾ ਕਬੱਡੀ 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 ਆਹ ਕਬੱਡੀ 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 ਕਿਆ ਬਾਤ ਹੈ ਕਿਆ ਬਾਤ ਆ ਤਾੜੀਆਂ ਵੱਜ ਗਿਆ ਫਰਿਆਦ ਬੁਲਟ ਦੇ ਲਈ ਜਫਾ ਲਾ ਗਿਆ ਮੇਰੇ ਮਿੱਤਰੋ ਆਹ ਫਰਿਆਦ ਸ਼ਕਰਪੁਰੀਆ ਬੁਲਟ ਜਿੱਤਣ ਦੇ ਲਈ ਜਫਾ ਲਾ ਗਿਆ ਲਓ ਖੀਰਾ ਦੀ ਧਰਤੀ ਦਾ ਹਰਮਨ ਬੁਲਟ ਨੌਜਵਾਨ ਅੱਜ ਦੇ ਟਾਈਮ ਦੇ ਟਾਪਰ ਵਾਲਾ ਸ਼ੈਣੀ ਮਾਜਰੇ ਦੀ ਤਰਤੀ ਦੇ ਪੁੱਜੇ ਹੋਏ ਨੇ ਲਓ ਦੇਖਦੇ ਆਂ ਵੀ ਇਸ ਸਮੇਂ ਫਿਰ ਨੌਜਵਾਨ ਕਬੱਡੀ ਪਾਉਣ ਦੇ ਲਈ ਵੱਧ ਚੁੱਕੇ 1100 ਦੀ ਲਗਦਾ ਦੂਜੀ ਦੂਜੀ 2100 ਰੁਪਏ ਦਾ ਜਿਹੜਾ ਵੀ ਯਾਫੀ ਜੱਫਾ ਲਾਵੇਗਾ ਬੇਂਦਰੀ ਇੰਗਲੈਂਡ ਵੱਲੋਂ 2100 ਦਿੱਤਾ ਜਾਣਾ ਦੋ ਪਾਸੇ ਜਿਹੜਾ ਵੀ ਯਾਫੀ ਜੱਫਾ ਲਾਵੇ 5000 ਦੀ ਤੀਜੀ ਰੇਡ ਸ਼ੰਦਰਪਾਲ ਸੈਣੀ ਮਾਜਰਾ 5000 ਤੀਜੀ ਰੇਡ ਮੈਦਾਨ ਦੇ ਵਿੱਚ ਇਸ ਵੇ ਸ਼ਿਸ਼ਰਬਾਦਾ ਪੂਰੀਆ ਪੌਂਡੀ ਵਧਿਆ ਹੋਇਆ ਪਰ ਡੱਗੋ ਵਾਲਾ ਡੱਗੋ ਵਾਲਾ ਉਹ ਡੱਗੋ ਵਾਲਾ ਡੱਗੋ ਵਾਲਾ ਸ਼ਰਮਾ ਹ ਮੇਲਾ ਦਾ ਟੁੱਟਿਆ ਮੇਲਾ ਦਾ ਟੁੱਟਿਆ ਮੇਰੇ ਮਿੱਤਰੋ ਆ ਮੇਰੀ ਸਾਹਮਣੇ ਬਲੀਪੁੱਤ ਦੀਆਂ ਉਹ ਚੰਡੀਗੜ੍ਹ ਵਾਲਿਓ ਆਉਂਦਾ ਨਜ਼ਾਰਾ ਹ ਲਲਕਾਰੇ ਲਲਕਾਰੇ ਵੱਜਦੇ ਨੇ ਲਓ ਸਾਹਮਣੇ ਵੇਖ ਰਹੇ ਆ ਵੀ 5000 ਗਿੰਦਾ ਲੰਬੜ ਪਣਾਉਂਜਿਆ ਤੇਜੀ ਵੱਲੋਂ 5000 ਦੀ ਦੂਜੀ ਕਬੱਡੀ 5000 ਦੀ ਆਓ ਸ਼ਾਦੀ ਸ਼ਾਦੀ ਹੋ ਗਈ ਮੇਰੇ ਮਿੱਤਰੋ ਸੁਖਾ ਟੋਗਾ ਤੇ ਨਾਟ ਕਹਿੰਦੇ ਲੰਬੜ ਪਣਾਉਂਜਿਆ ਵੱਲੋਂ ਯਾਰਾਂ ਦੇ ਗਰੁੱਪ ਵੱਲੋਂ ਦਾ ਵੀ ਧੰਨਵਾਦ ਹੈ ਉਹਨਾਂ ਵੱਲੋਂ ਵੀ 5000 ਲੱਗਿਆ ਹੋਇਆ ਆ ਰੇਡ ਪਾਉਂਦੀ ਨੌਜਵਾਨ ਗੋਰਾ ਆਏ ਰਸਾਲੂ ਪਿੰਡ ਵਾਲਾ ਗੋਰਾ ਆ ਕਬੱਡੀ ਕਬੱਡੀ ਕਰਦਾ ਹੋਇਆ ਮੈਦਾਨ 'ਚ ਫੇਰ ਤਿਆਰ ਹੈ ਜਾਫੀ ਚਾਰ ਤਿਆਰ ਨੇ ਕਿ ਬੱਟ ਤੇ ਨਾ ਪਾਉਂਦੀ ਕਦੇ ਇਹ ਲਾ ਲੈਣਾ ਪੈਂਦਾ ਹੈ ਗਰਾਉਂਡਾਂ 'ਚ ਹੱਡਾਂ ਨੂੰ ਬੋਲਣਾ ਰੋਬ 'ਚ ਨਾ ਫੜ ਦੇ ਬਿਲਾਲੀਆਂ ਅੱਖ ਜਿਹੜੀ ਮਾਰਦੀ ਸਕੈਨ ਗੁੱਤਾਂ ਨੂੰ ਉਹ ਲਾਲ ਜਨੇਪਈ ਜੀ ਐ ਪਏ ਤੁਰਨਾ ਹੈਣੀ ਦੀ ਪੈੜ ਤੋਂ ਸ਼ੇਰਾਂ ਦੇ ਪੁੱਤਾਂ ਨੂੰ ਗ੍ਰੈਂਡਰ ਗਿੰਦੀ ਕਹਿੰਦਾ ਡੱਗੋ ਰਮਣੇ ਵਾਲੇ ਸ਼ਰਮੇ ਦੇ ਲਈ 10000 ਰੁਪਏ ਦੇ ਮਾਨ ਸਨਮਾਨੇ ਰਿਵਿਊ ਦੀ ਮੰਗ ਕੀਤੀ ਗਈ ਆ ਰਿਵਿਊ ਜਿਹੜਾ ਟੈਕਨੀਕਲ ਕਮੇਟੀ ਰਿਵਿਊ ਦੇਖੇਗੀ ਸਾਡੇ ਬਿੰਦਰੀ ਇੰਗਲੈਂਡ ਵੱਲੋਂ ਬਝੇੜੀ ਵਾਲੇ ਵੱਲੋਂ ਜਿੰਨੇ ਵੀ ਜੱਫੇ ਹੁਣ ਜੱਫੇ ਲਾਣਗੇ ਕਿ ਕਿ ਸੌਦੇ ਮਾਨ ਨੇ ਕਿੰਦਾ ਲੰਬੜ ਪੜਾਉਂਦੀ ਆ ਤੇਜੀ ਸਰਪੰਤ ਵੱਲੋਂ ਵੱਡੇ ਮਾਰ ਲੱਗੇ ਹੋਏ ਨੇ ਲਓ 3 ਜਫੇ 42000 ਦੇ ਬੁੱਲਟ ਆ ਦੁਆਬੇ ਵਾਲੇ ਅੱਜ ਬਾਦ ਲਾਲਾ ਲਾਲਾ ਕਰਵਾਉਣ ਨੂੰ ਫਿਰਦੇ ਨੇ ਆਹ ਸ਼ਿੱਲੂ ਤੋਂ ਬੁਲਟ ਫੇਰ ਭੱਜ ਗਿਆ ਮੇਰੇ ਮਿੱਤਰੋ ਬੁਲਟ ਫੇਰ ਭੱਜ ਗਿਆ ਮੇਰੇ ਮਿੱਤਰੋ ਐਨ ਸੇਰੇ ਦਾ ਮੈਚ ਸ਼ੈਣੀ ਮਾਜਰੇ ਦੀ ਧਿਰਤੀ ਤੇ ਆ ਬਾਈ ਦੀਪ ਤੀੜਰ ਤੇ ਬੰਗਲ ਸੰਗਲ ਸਾਡਾ ਵੀਰ ਸੈਣੀ ਮਾਜਰਾ ਉਹਨਾਂ ਦੀ ਟੀਮ ਸਪான்ਸਰ ਹੈ ਸ਼ਕਰਪੁਰ ਦੀ ਉਹਨਾਂ ਦਾ ਫਿਰ ਤੋਂ ਧੰਨਵਾਦ ਆਹ ਮੈਦਾਨ ਦੇ ਵਿੱਚ ਬੂਰੀਆ ਸੀਸਰ ਵਾਲ ਆ ਗਿਆ ਜੈਂਗੋ ਆਹ ਬੂਰੀ ਆ ਗਿਆ ਬੂਰੀ ਆ ਗਿਆ ਲਓ ਟੱਕਰ ਟੱਕਰ ਕਿਆ ਬਾਤ ਹੈ ਹਰਿਆਣੇ ਵਾਲਾ ਵੀ ਸੱਤ ਸਿਰੇ ਦਾ ਮੱਲ ਹੈ ਦੇ ਵਿੱਚ ਬਹੁਤ ਵੱਡਾ ਕਬੱਡੀ ਕੱਪ ਹੋ ਰਿਹਾ ਹੈ ਲਗਾਇਆ ਸਮਾ 5000 ਦੀ ਤੀਜੀ ਕਬੱਡੀ ਹੈ ਲਓ ਸਾਜੀ ਜੀ 5000 ਦੀ ਤੀਜੀ ਕਬੱਡੀ ਹੈ ਲਓ ਤੀਜੀ ਕਬੱਡੀ 5000 ਦੀ ਹੁਣ ਦੇਖਦੇ ਆ ਵੀ ਸ਼ਿੱਲੂ ਜਾਂ ਫਿਰ ਜੀਤ ਲਓ ਜੀਤ ਆਹ ਵੇਖੋ ਵੀ ਅਸਮੇ ਸ਼ਿੱਲੂ 5000 ਦੀ ਸਫਲਤਾ ਪਾ ਗਿਆ ਗਰੇਂਦਰ ਗਿੰਦੀ ਕਹਿੰਦਾ ਸ਼ਕਰਪੁਰ ਦੀ ਟੀਮ ਦਾ ਜਿਹੜਾ ਵੀ ਆਫੀ ਜਫਾ ਲਵੇਗਾ 5000 ਰੁਪਏ ਹੋਵੇਗਾ ਕੰਗਰਾਲੀ ਦੀ ਕਰੇ ਵੱਲ 6 ਤੇ 7 ਦਸੰਬਰ ਮਲੋਈ ਦਾ ਮਸ਼ਹੂਰ ਕਬੱਡੀ ਕੱਪਾ ਤੇ 12 ਤੋਂ 13 ਦਸੰਬਰ ਤਨਾਸ ਦਾ ਮਸ਼ਹੂਰ ਕਬੱਡੀ ਕੱਪਾ 26 ਜਿਹੜੀ ਉਹ ਨਵੰਬਰ ਅਸਲ ਦੇ ਕਬੱਡੀ ਕੱਪ ਦੀ ਹੈ ਆ ਨੌਜਵਾਨ ਪੂਰੀਆ ਸਿਸਰਪਿੰਡ ਵਾਲਾ ਕਬੱਡੀ ਕਬੱਡੀ ਕਰਦਾ ਹੋਇਆ ਫਿਰ ਮੈਦਾਨ ਦੇ ਵਿੱਚ ਤਿਆਰ ਹੈ ਯਾਫੀ ਚਾਰ ਤਿਆਰ ਨੇ ਫਰੀਦ ਕਾਕਾ ਨਾਲ ਮਲੂਕ ਆ ਮਲੂਕ ਹਾ ਮਲੂਕ ਜਿੱਤ ਕੱਢ ਕੇ ਗਿੱਲ ਕੱਢ ਕੇ ਕੀਤੀ ਥੋਕੇ ਤਸੱਲੀ ਵਾਲੀ ਝੰਡ ਮਿੱਤਰੋ ਸਿਰਾ ਹੋ ਗਿਆ ਕਿ ਝੜ ਗਈ ਸਰੀਰਾ ਵਾਲੀ ਕੰਡ ਮਿੱਤਰੋ ਰਾਜੇ ਖੇលਿਆ ਅੱਤ ਦਾ ਵੀ ਸਿਰਾ ਹੋ ਗਿਆ ਝੜ ਗਈ ਸਰੀਰਾ ਵਾਲੀ ਕੰਡ ਮਿੱਤਰੋ ਗਰੇਂਦਰ ਗਿੱਦੀ ਵੱਲੋਂ ਸ਼ਕਰਪੁਰ ਦੀ ਟੀਮ ਦਾ ਜਿਹੜਾ ਵੀ ਆਫੀ ਜਫਾ ਲਵੇਗਾ 5000 ਕਿੰਨਾ ਲੰਮੜ ਔਰ ਸਾਡਾ ਕਿੰਨਾ ਲੰਮੜ ਤੇਜੀ ਤੇ ਸਤਵਿੰਦਰ ਲੰਮੜ ਹੁਣਾਂ ਵੱਲੋਂ ਜੇ ਹੁਣ ਫਾਇਲਾ ਦੇਗਾ ਤਿੰਨ 11000 ਰੁਪਇਆ ਵਿਸ਼ੇਸ਼ ਕਰਕੇ ਦਿੱਤਾ ਜਾਵੇਗਾ ਲਓ ਵੇਖ ਲੈਂਦੇ ਆ ਇਸ ਸਮੇਂ ਲਓ ਕਹਿੰਦੇ ਵੀ ਨੌਜਵਾਨ ਬੁਲਟ ਸ਼ਿੱਲੂ ਟੱਕਰ ਅੱਤ ਸੇਰਾ ਟੱਕਰ ਅੱਤ ਸੇਰਾ ਅੱਤ ਸੇਰਾ ਸ਼ਿੱਲੂ ਆਓ ਟੱਕਰ ਟੱਕਰ ਬੁਲਟ ਟੱਕਰ ਬੁਲਟ ਸ਼ਿੱਲੂ ਟੱਕਰ ਕਬੱਡੀ ਕਬੱਡੀ ਓ ਲਾ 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 ਸੇਰਾ ਲਾ ਕੋਈ ਵੀਲਾ ਨੱਚਦਾ ਸਾਰਾ ਜਿਹੜਾ ਰਿਵਿਊ ਦੀ ਮੰਗ ਕੀਤੀ ਸੀ ਉਹ ਬੋਲੀ ਜਾਣ ਸੀ ਜੀ ਪੈਸੇ ਪੁੱਦੇ ਕਰਿ ਜਾਓ ਰਾਣੇ ਬਲਾਚੌਰ ਦੀ ਟੀਮ ਦਾ ਯਾਫੀ ਜਿਹੜਾ ਜਫਾ ਲਾਵੇਗਾ ਗਰੇਂਦਰ ਗਿੱਦੀ ਵੱਲੋਂ 5100 ਆ ਬੇਂਦਰੀ ਵਿਝੇੜੀ ਗ੍ਰੈਂਡ ਵੱਲੋਂ ਵੀ 2100 ਦਾ ਜਫਾ ਵੱਡੇ ਮਾਨ ਸਨਮਾਨ ਦੇ ਵਿਸ਼ੇਸ਼ ਤੌਰ ਤੇ ਲੱਗੇ ਆ ਰਹੇ ਨੇ ਆ ਸਾਡੇ ਰਿਸ਼ੀ ਤੇ ਸੁਖੀ ਸੁਖੀ ਮਾਧਰਾ ਇਹਨਾਂ ਭਰਾਵਾਂ ਵੱਲੋਂ ਰਿਸ਼ੀ ਕੋਸ ਗੋਤੜ ਸੁਖੀ ਮਾਧਰਾ ਵੱਲੋਂ ਜਿਹੜਾ ਜਾਫੀ ਕਹਿੰਦੇ ਸ਼ਾਦੀ ਨੂੰ ਜੋ ਫੱਲਾ ਬਿਆ 500 ਰੁਪਏ ਨਹੀਂ ਫਿਰ ਸ਼ਾਦੀ ਨੂੰ ਦੇਣਾ ਵੀਰੇ 500 ਬਈ ਰੇਡਾਂ ਦਾ ਸਵੇਰ ਤੋਂ ਹੀ ਖੁੱਲੀਆਂ ਚੱਲਦੀਆਂ ਰੇਡਾਂ 'ਚ ਕੋਈ ਪਹੁੰਚਦੀ ਨਹੀਂ ਸਾਡੇ ਬਿਕਰ ਮਾਨਸੇਪੁਰ ਤੇ ਲਾਲੀ ਬੁੱਲਾ ਪਰ ਵੱਲੋਂ ਬਹੁਤ ਵੱਡਾ ਯੋਗਦਾਨ ਜੇ ਭਾਈ ਅੱਜ ਦੇ ਮੇਲੇ ਸਵਾਦਾ ਟਾੜੀ ਲਓ ਤਾੜੀਆਂ ਵਾਗੀਆਂ ਨੇ ਬੂਰੀਆ ਸਰਸਰ ਦੀ ਧਰਤੀ ਦਾ ਫਰਿਆਦ ਓ ਕਾਕਾ ਬਲੂਕ ਡੱਗੋ ਰਮਾਣੇ ਦੀ ਧਰਤੀ ਦਾ ਸ਼ਰਨਾ ਹੁਣ ਚਾਰਾਂ ਦੇ ਵਿੱਚੇ ਵੇਖਦਾ ਵੀ ਟੱਕਰ ਟੱਕਰ ਓ ਹਰਿਆਣੇ ਆਲਾ ਭੱਜ ਗਿਆ ਹਰਿਆਣੇ ਆਲਾ ਭੱਜ ਗਿਆ ਕਕਰਾਲੀ ਸਾਹਿਬ ਜੀ ਦਾ ਅੱਜ ਕੱਲ ਦੌਰ ਚੱਲਦਾ ਤੇ ਚਾਰੇ ਪਾਸੇ ਆ ਨਾਉ ਸਾਜੀ ਸ਼ਕਰਪਰੀਆ ਸ਼ਹਿਜਾਦ ਅਲੀ ਖੇਡ ਕਬੱਡੀ ਦਾ ਪ੍ਰੋਫੈਸਰ ਮੱਖਣ ਸਿੰਘ ਹਕੀਮਪੁਰਾ ਨੇ ਕਹਿੰਦੇ ਉਡਣੇ ਸੱਪ ਦਾ ਖਿਤਾਬ ਦੇ ਦਿੱਤਾ ਆ ਉਡਣਾ ਸੱਪ ਖੇਡ ਮੈਦਾਨ ਦੇ ਵਿੱਚ ਮਾਰਦਾ ਛਾਲਾ ਮੁੰਡਾ ਭੰਗੜੇ ਪਾਉਂਦਾ ਆ ਆ ਮਾਰਦਾ ਛਾਲਾ ਸ਼ਹਿਜਾਦ ਅਲੀ ਤਕੜਾ ਪੁਆਇੰਟ ਜੋੜ ਗਿਆ ਪਕੜਾ ਪਾ ਗਏ ਇਧਰੋਂ ਲੰਮੜ ਪੜਾਉਂਦੀਆਂ ਤੇਜੀ ਸਰਪੰਚ ਫੁਸ਼ੀ ਰਸੂਲਪੁਰ ਇਹਨਾਂ ਭਰਾਵਾਂ ਵੱਲੋਂ ਸੁੱਖਾ ਤੋਗਾ ਵੱਲੋਂ ਸਾਜੀ ਜੀ ਹੁਣ ਤਿੰਨ ਰੇਡਾਂ ਤੇ 3000 ਰੁਪਏ ਦੇ ਮਾਨ ਸਨਮਾਨ ਇਹਨਾਂ ਭਰਾਵਾਂ ਵੱਲੋਂ ਹੋਰ ਲਾ ਦਿੱਤੇ ਨੇ ਭਾਈ ਸੁਰਿੰਦਰ ਦਾ ਭਾਈ ਜਤਿੰਦਰ ਦਾ ਭਿੰਡੇ ਦਾ ਭਾਈ ਹਰਜੀਤ ਦਾ ਗੁਜਾਰ ਸਰਪੰਚ ਹੁਣ ਦਾ ਮੇਲਾ ਲਓ ਸੈਣੀ ਮਾਜਰੇ ਵਾਲਾ ਮੇਲਾ ਅੱਧ ਗੱਲਾ ਬੱਕਰੀਆਂ ਕਰ ਗਿਆ ਅੱਧ ਗੱਲਾ ਬੱਕਰੀਆਂ ਕਰ ਗਿਆ ਬੱਕਰੀਆਂ ਪੈੜਾਂ ਨੇ ਗੱਲਾਂ ਹੁੰਦੀਆਂ ਰਹਿਣੀਆਂ ਵੀ ਸੈਣੀ ਮਾਜਰੇ ਦੇ ਵਿੱਚ ਬਾਕੀ ਹੱਤ ਦਾ ਸਿਰਾ ਹੋਣ ਵਾਲੀ ਗੱਲ ਹੋ ਗਈ ਬਾਕੀ ਹੱਤ ਦਾ ਸਿਰਾ ਹੋਣ ਵਾਲੀ ਗੱਲ ਹੋ ਗਈ ਬਾਕੀ ਕਹਿੰਦੇ ਸਿਰਾ ਲੱਗਿਆ ਪਿਆ ਅੱਜ ਸੈਣੀ ਮਾਜਰੇ ਦੇ ਵਿੱਚ ਦੁਨੀਆ ਦੇ ਵਿੱਚ ਹਾਂ ਤੋ ਮੁੰਬਈ ਹੋਈ ਐ ਸਾਨੀ ਮਾਜਰੇ ਦੇ ਕਬੱਡੀ ਕੱਪ ਦੀ ਆ ਨੌਜਵਾਨ ਪੁਰੀਆ ਸ਼ੇਸ਼ਰ ਵਾਲਾ ਫਰਿਆਦ ਇਹ ਫਰਿਆਦ ਉਹ ਫਰਿਆਦ ਕਹਿੰਦੇ ਧੁਗ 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 ਜਿੱਤਣ ਨੂੰ ਫਿਰਦਾ ਉਹ ਸ਼ੈਕਰਪੁਰੀਆ ਧੁਗ ਧੁਗ ਜਿੱਤਣ ਨੂੰ ਫਿਰਦਾ ਅੱਜ ਤੇ ਜਿੱਤ ਗਿਆ ਨਵੀ ਜੈਂਗੋ ਅੱਜ ਤੇ ਮੁੰਡਾ ਜਿੱਤ ਗਿਆ ਮੁੰਡਾ ਗੁਜਰਾਂ ਦਾ ਕਹਿੰਦੇ ਲਗਭਗ ਲਗਭਗ ਜਿੱਤ ਗਿਆ ਉਹ ਨੌਜਵਾਨ ਸ਼ਹਿਜ਼ਾਦ ਅਲੀ ਰੇਡ ਬਾਉਂਡੀ ਫੇਰ ਤਿਆਰ ਨਵੀ ਸ਼ਿਲੂ ਕਰਦ ਹੱਥ ਉਹ ਬਾਦਿੱਤਰ ਸ਼ਿਲੂ ਸਾਦੀ ਟੱਕਰ ਸ਼ੀਤੀ ਸਾਦੀ ਆਓ ਖੀਲੂ ਤੇ ਫਰਿਆਦ ਹੋਣੀ ਹਰਜੀਤ ਦਾ ਮੇਲਾ ਬਣਾਉਣ ਵਾਲੀ ਗੱਲ ਕਰ ਦਿੱਤੀ ਆ ਲੈ ਗੋਰੀ ਰਸਾਲੂ ਵਾਲਾ ਫਿਰ ਕਬੱਡੀ ਪਾਉਣ ਦੇ ਲਈ ਵੱਜ ਚੁੱਕਿਆ ਹੁਣ ਸ਼ਰਨਾ ਡੁੱਗਰਮਾਣੇ ਦਾ ਬਲੂ ਕਲੀ ਫਰਿਆਦ ਕਾਕਾ ਓ ਸ਼ਰਨਾ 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 ਹਰਿਆਣੇ ਵਾਲਾ ਭੱਜ ਗਿਆ ਬਕਰਾਲੀ ਜੀ ਓਈ ਉਹ ਆ ਗਿਆ ਜੀ ਦਾ ਅੱਜ ਕੱਲੂ ਸਟਾਰ ਚੱਲਦਾ ਜੀ ਦਾ ਅੱਜ ਕੱਲ ਦਾਰ ਚੱਲਦਾ ਕਲ ਟੌਰ ਚੱਲਦਾ ਮੁੰਡੇ ਦਾ ਕਹਿੰਦੇ ਟੌਰ ਚੱਲਦਾ ਯਾਰੀ ਇਹ ਕਹਿੰਦੇ ਰਾਣੇ ਬਲਾਚੌਰ ਦੇ ਨਾਲ ਆਹ ਜਾਰੀਆਂ ਅਮਰਦੀਪ ਜੰਡਪੁਰ ਦੇ ਨਾਲ ਜੰਡਪੁਰ ਇਹ ਕਹਿੰਦੇ ਅਮਰਦੀਪ ਦਾ ਜੰਡਪੁਰ ਦੇ ਕਬੱਡੀ ਕੱਪ ਤੇ ਥਾਰ ਗੱਡੀ ਦੇ ਨਾਲ ਮਾਨ ਸਨਮਾਨ ਕੀਤਾ ਜਾਣਾ ਆਹ ਸ਼ਹਿਯਾਦ ਅਲੀ ਕਬੱਡੀ ਕਬੱਡੀ ਕਰਦਾ ਹੋਇਆ ਸ਼ਹਿਯਾਦ ਅਲੀ ਪਰ ਪ੍ਰਦੀਪ ਰਾਲੂ ਮਾਜਰੀਆ ਐਲਾਨ ਕਰ ਗਿਆ ਵੀ ਪੁਆਇੰਟ ਧਾਵੀ ਦਾ ਬਾਕਾਬਲੇ ਦੀ ਸਮਾਪਤੀ ਮੁਕਾਬਲੇ ਦੀ ਸਮਾਪਤੀ ਤੇਜੀ ਵੱਲੋਂ ਸਤਵਿੰਦਰ ਲੰਬੜ ਵੱਲੋਂ ਵੱਡੇ ਮਾਨ ਸਨਮਾਨ ਤੇਜੀ ਸਫਲ ਕਬੱਡੀਆਂ ਪਾ ਗਿਆ ਸਾਜੀ ਸਾਜੀ ਤਿੰਨ ਕਬੱਡੀਆਂ ਸਫਲ ਪਾ ਗਿਆ ਵੱਡੇ ਮਾਨ ਸਨਮਾਨ ਇਹਨਾਂ ਭਰਾਵਾਂ ਵੱਲੋਂ ਅੱਜ ਦੇ ਇਸ ਕਬੱਡੀ ਕੱਪ ਦੇ ਲਈ ਸਾਰੇ ਪਿੰਡ ਵਾਸੀਆਂ ਨੂੰ ਵਿਸ਼ੇਸ਼ ਤੌਰ ਤੇ ਮੁਬਾਰਕਬਾਦ ਹੈ ਆਦੇ ਇਸ ਕਬੱਡੀ ਕੱਪ ਦੇ ਲਈ ਅਜਦੇਸ ਕਬੱਡੀ ਕੱਪ ਤੇ ਜਿਵੇਂ ਕਹਦੇ ਖਿਡਾਰੀਆਂ ਨੇ ਦਿਲ ਉਟਣ ਵਾਲੀ ਗੱਲ ਕੀਤੀ ਆ ਹੁਣ ਫੈਸਲੇ ਹੋਣੇ ਆ ਵੀ ਕਿੰਨੀਆਂ ਕਬੱਡੀਆਂ ਪਾ ਕੇ ਤੇ ਕਿੰਨੇ ਜੱਫੇ ਲਾ ਕੇ ਕੌਣ ਅਜਦੇਸ ਕਬੱਡੀ ਕੱਪ ਦਾ ਫੈਸਟ ਯਾਫੀ ਤੇ ਵੈਸਟ ਰੇਡਰ ਬਣੇ ਰਾਣਾ ਬਲਾਚਾਹਰ ਮੂਲਕ ਪਾਦਾ ਨੇ ਸਾਡੇ ਵੀਰ ਨੂੰ ਅਜਦੇਸ ਕਬੱਡੀ ਕੱਪ ਦੇ ਵਿੱਚ ਇਸ ਮੈਚ ਦਾ ਜੋ ਰਿਜ਼ਲਟ ਰਿਹਾ ਬਾਹੂ ਅਕਬਰਪੁਰ ਦੀ ਟੀਮ ਦੇ ਪੁਆਇੰਟ ਆਏ ਆ 16 ਤੇ ਸ਼ਕਰਪੁਰ ਦੀ ਟੀਮ ਨੇ ਪੁਆਇੰਟ ਰਾਇਆ ਹੈ 25. ਸ਼ਕਰਪੁਰ ਫਾਸਟ ਤੇ ਬਾਹੂ ਅਕਬਰਪੁਰ ਜਦੇ ਇਸ ਕਬੱਡੀ ਕੱਪ ਦੇ ਉਪਜੇਤੂ ਤੇ ਸੈਕੰਡਰੀ ਰਹੀ ਹੈ ਅੱਜ ਦੇ ਇਸ ਕਬੱਡੀ ਕੱਪ ਦਾ ਬੈਸਟ ਕਿਹੜੇ ਖਿਡਾਰੀ ਬਣਿਆ ਉਹ ਵੀ ਤੁਹਾਡਾਂ ਜਾਣਕਾਰੀ ਸਾਂਝੀ ਕਰਦੇ ਆ ਬਾਹੂ ਅਕਬਰਪੁਰ ਫਾਸਟ ਜਿੱਤੇ ਕਿਦ ਸੈਕੰਡ ਓ ਇੱਕ ਮਿੰਟ ਰੁਕ ਜਾ ਵੀਰੇ ਅੱਜ ਦੇ ਇਸ ਕਬੱਡੀ ਕੱਪ ਦੇ ਵਿੱਚ 12 ਕਬੱਡੀਆਂ ਪਾ ਕੇ 12 ਅੰਕ ਹਾਸਲ ਕਰਨ ਵਾਲਾ ਸ਼ਾਜੀ ਸ਼ਕਰਪੁਰ ਅੱਜ ਦੇ ਇਸ ਕਬੱਡੀ ਕੱਪ ਦਾ ਬੈਸਟ ਰੇਡਰ ਸ਼ਾਜੀ ਸ਼ਕਰਪੁਰ ਜਿਸ ਨੌਜਵਾਨ ਨੇ 12 ਕਬੱਡੀਆਂ ਪਾਈਆਂ ਤੇ 12 ਅੰਕ ਪ੍ਰਾਪਤ ਕੀਤੇ ਅੱਜ ਦੇ ਇਸ ਕਬੱਡੀ ਕੱਪ ਦਾ ਬੈਸਟ ਰੇਡਰ ਸ਼ਾਜੀ ਸ਼ਕਰਪੁਰ ਇੱਕ ਵਾਰ ਜ਼ੋਰਦਾਰ ਤਾੜੀਆਂ ਮਾਰ ਦਿਓ ਟੀਵੀ ਤੋਂ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਹੈ ਬਹੁਤ ਸਾਰੇ ਬਹੁਤ ਧੰਨਵਾਦ ਹੈ ਸਾਰੇ ਭਰਾਵਾਂ ਦਾਾਰੇ ਇਲਾਕੇ ਦਾ ਸਾਰੇ ਸਪਾਂਸਰਾਂ ਦਾ ਸਾਰੇ ਪ੍ਰੋਮੋਟਰਾਂ ਦਾ ਸਾਰੇ ਸਪੋਰਟਰਾਂ ਦਾ ਸਾਰੇ ਖਿਡਾਰੀਆਂ ਦਾ ਸਾਰੇ ਅੰਪਾਇਰਾਂ ਦਾ ਇੱਕ ਵਾਰੀ ਫੇਰ ਬਹੁਤ ਬਹੁਤ ਧੰਨਵਾਦ ਕਰਦੇ ਆਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਬੋਲੇ ਇਸੋਨਿਹਾਲ ਸਤਿ ਸ੍ਰੀ ਅਕਾਲ ਆਹ ਸਿਰੇ ਦਾ ਮੇਲਾ ਸੈਣੀ ਮਜਰੇ ਦੇ ਵਿੱਚ ਹੋ ਗਿਆ ਫਸਟ ਸ਼ਕਰਪਰ ਸੈਕੰਡ ਆਹ ਬਾਹੂ ਅਕਬਰਪੁਰ ਬੈਸਟ ਰੇਡਰ ਸ਼ਾਜੀ ਔਰ ਬੈਸਟ ਸਟਾਪਰ ਫਰਿਆਦ ਅਲੀ ਉਧਰ ਸਾਡੇ ਭਰਾ ਵਿਸ਼ੇਸ਼ ਤੌਰ ਤੇ ਰਮਨਦੀਪ ਸੰਗਾ ਸਾਡਾ ਵੀਰ ਸ਼ਰਧੂਲਗੜ ਔਰ ਰਣਜੀਤ ਪੰਜਾਬ ਪੁਲਿਸ ਅਮਰਗੜ ਔਰ ਕਰਨਵੀਰ ਭੁੱਲਰ ਲਵਨੀਤ ਰੀਡਰ ਐਸਐਸਪੀ